ਅਜਿ ਸ਼੍ਰੀ ਅਨੁਰਾਗ ਵਰਮਾ ਵੱਲੋਂ ਖੰਨਾ ਨਾਜ਼ ਮੰਡੀ ਦਾ ਦੌਰਾ ਕੀਤਾ ਗਿਆ ਅਤੇ ਕਣਕ ਦੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਸ਼੍ਰੀ ਅਨੁਰਾਗ ਵਰਮਾ ਨੇ ਕਿਹਾ ਕਿ ਹੁਣ ਤੱਕ ਸੂਬੇ ਭਰ ਦੀਆਂ ਮੰਡੀਆਂ ਵਿੱਚ 66.8 ਲੱਖ ਮੈਟ੍ਰਿਕ ਟਨ ਕਣਕ ਆ ਚੁੱਕੀ ਹੈ ਅਤੇ 4 ਲੱਖ ਤੋਂ ਵੱਧ ਕਿਸਾਨਾਂ ਨੂੰ 9170 ਕਰੋੜ ਰੁਪਏ ਦਾ ਭੁਗਤਾਨ ਕੀਤਾ ਗਿਆ ਹੈ ਉਨ੍ਹਾਂ ਕਿਹਾ ਕਿ ਸਰਕਾਰ ਕਿਸਾਨਾਂ ਦੀਆਂ ਫਸਲਾਂ ਦੀ ਤੁਰੰਤ ਖਰੀਦ ਅਤੇ 48 ਘੰਟਿਆਂ ਦੇ ਅੰਦਰ ਫਸਲਾਂ ਦੀ ਦਾਇਗੀ ਕਰਨ ਲਈ ਵਚਨਬੱਧ ਹੈ ਤਾਂ ਜੋ ਕਿਸਾਨਾਂ ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ ਤੁਸੀਂ ਦੇਖ ਰਹੇ ਹੋ ਖੰਨਾ ਤੋਂ ਰਾਜਕੁਮਾਰ ਮੈਨਰੋਦੀ ਦੀ ਰਿਪੋਰਟ ਅੱਜ ਮੰਡੀਆਂ ਚਾਣ ਦਾ ਪਰਪਸ ਇਹ ਹੈ ਕਿ ਇਸ ਵੇਲੇ ਪ੍ਰੋਕਿਊਰਮੈਂਟ ਜਿਹੜੀ ਕਣਕ ਦੀ ਆ ਉਹ ਚੱਲ ਰਹੀ ਹੈ ਤੇ ਇੱਥੇ ਮੇਰਾ ਆਣ ਦਾ ਪਰਪਸ ਹੈ ਇਹ ਦੇਖਣਾ ਕਿ ਪ੍ਰੋਕਿਊਰਮੈਂਟ ਠੀਕ ਚੱਲ ਰਹੀ ਹੈ ਕਿਸਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਓਵਰ ਆਲ ਸਟੇਟ ਦੀ ਪੋਜੀਸ਼ਨ ਇਹ ਹੈ ਕਿ ਅਸੀਂ 132 ਲੱਖ ਐਮਟੀ ਦੀ ਕਣਕ ਮੰਡੀਆਂ ਚਾਣ ਦੀ ਆਸ ਕਰ ਰਹੇ ਹਾਂ ਕੱਲ ਸ਼ਾਮ ਤੱਕ ਉਸ ਤੋਂ ਅੱਧੇ ਕਣਕ ਮਾ ਰਾਜਧੀਆਂ ਮੰਡੀਆਂ ਚ 66 ਲੱਖ ਐਮਟੀ ਆ ਚੁੱਕੀ ਹੈ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਉਸ ਚੋਂ 99 ਲੱਖ ਐਮਟੀ 99 ਪ੍ਰਤੀਸ਼ਤ ਰਫਲੀ 43 ਲੱਖ ਐਮਟੀ ਦੀ ਖਰੀਦ ਵੀ ਅਸੀਂ ਕਰ ਚੁੱਕੇ ਹਾਂ ਤੇ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਫਸਲ ਲੈ ਕੇ ਆਂਦਾ ਹੈ ਉਹਦੀ 48 ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋ ਜਾਏ ਰਫਲੀ 900 ਕਰੋੜ ਦੀ ਪੇਮੈਂਟ ਦੂਸੀ ਕੀ ਉਹਦੇ ਮੁਕਾਬਲੇ ਉਹ 2000 ਕਰੋੜ ਰੁਪਏ ਵਾਧੀ ਪੇਮੈਂਟ ਸੀ ਟਰ ਚੁੱਕੀਆਂ ਯਾਨੀ ਕਿ ਕਈ ਕਿਸਾਨਾਂ ਨੂੰ ਤਾਂ 48 ਕਟੇ ਤੋਂ ਪਹਿਲਾਂ ਦੀ ਵੀ ਅਸੀਂ ਅਦਾਇਗੀ ਕਰਤੀ ਹੈ ਇੱਥੇ ਤੁਹਾਡੇ ਨਾਲ ਮੈਂ ਮੰਡੀ ਦੇ ਵਿੱਚ ਵੀ ਜ਼ਿੰਮੇਦਾਰਾਂ ਤੋਂ ਪੁੱਛਿਆ ਜਿਨ੍ਹਾਂ ਦੀ ਅੱਜ ਸਵੇਰੇ 7-8 ਵਜੇ ਫਸਲ ਲਿਆਂਦੀ ਹੈ ਉਹਨਾਂ ਦੀ ਵੀ ਇਸ ਵੇਲੇ 1:30 ਵਜੇ ਬੁਲੀ ਹੋ ਗਈ ਹੈ ਤੇ ਆਪਾਂ ਹਾਥ ਮਾਰ ਕੇ ਪੁੱਛਿਆ ਕੋਈ ਵੀ ਕਿਸਾਨ ਇਹ ਹੈ ਜਾਨੀ ਸੀ ਜਿਹੜਾ ਕੱਲ ਫਸਲ ਲਿਆ ਹੋਇਆ ਪਰਸੋ ਫਸਲ ਲਿਆ ਹੋਇਆ ਯਾਨੀ ਕਿ ਕੱਲ ਦੇ ਜਿੰਨੇ ਵੀ ਕਿਸਾਨ ਸੀ ਸਾਰਿਆਂ ਦੀ ਫਸਲ ਤੁਲਗੀ ਹੈ ਖਰੀਦੀ ਗਈ ਹੈ ਤੁਲਗੀ ਹੈ ਤੇ ਕਿਸਾਨ ਖਾਰਗ ਹੋ ਗਿਆ ਉਹ ਘਰ ਜਾਏਗਾ ਉੱਥੇ ਉਹਦੇ ਜਦ ਪੇਮੈਂਟ ਪਵੇਗੀ 48 ਘੰਟੇ ਦੇ ਅੰਦਰ ਅੰਦਰ ਉਹਨੂੰ ਮੈਸੇਜ ਆ ਜਾਏਗਾ ਤੋਂ ਅਸੀਂ ਯਕੀਨੀ ਬਣਾ ਰਹੇ ਹਾਂ ਸਾਰੇ ਰਾਜ ਦੇ ਡੀਸੀਜ਼ ਔਨ देयर ਟੂਰਸ ਨੇ ਕਿ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ ਆ ਇਸ ਵੇਲੇ ਇਸ ਸਾਲ ਤੁਸੀਂ ਜਾਣਦੇ ਹੋ ਕਿ بارشਾਂ ਹੋਣ ਕਰਕੇ ਸ਼ੁਰੂ ਦੇ ਵਿੱਚ ਕਣਕ ਦੀ ਮੰਡੀਆਂ ਦੇ ਵਿੱਚ آمد ਨਹੀਂ ਹੋਈ ਅਸੀਂ ਜਿਹੜਾ ਪਿਛਲਾ ਰਿਕਾਰਡ ਦੇਖਿਆ ਹੈ ਮੈਕਸਿਮ 7.5 ਤੋਂ 8 ਲੱਖ ਐਮਟੀ ਰਾਜ ਦੀ ਮੈਂ ਟੋਟਲ ਜੇ ਗੱਲ ਕਰਾਂ ਮੰਡੀਆਂ ਦੇ ਵਿੱਚ ਕਣਕ ਪੀਕ ਆਈ ਸੀ ਜਦ ਵੀ ਆਈ ਸੀ ਇਸ ਸਾਲ ਉਹ ਪੀਕ ਕਿਉਂਕਿ ਡਿਲੇ ਹੋ ਗਈ بارش ਕਰਕੇ ਫਾਰਮਰਜ਼ ਨੇ ਕਿਸਾਨਾਂ ਨੇ फटाफट ਫਸਲ ਲਿਆਂਦੀ ਇਸ ਲੰਤਿੰਚਾ ਦਿਨਾਂ ਸਾਡੇ 12 ਲੱਖ ਦੀ ਪੀਕ ਟੱਚ ਕੀਤੀ ਹੈ ਪਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਟਿਆ ਕਿਸਾਨ ਦਾ ਮਤਲਬ ਤਾਂ ਉਹਦੀ ਫਸਲ ਦੀ ਸਾਫ ਸਫਾਈ ਤੇ ਖਰੀਦ ਤੇ ਉਹਦੀ ਤੁਲਾਈ ਤੱਕ ਹੈਗਾ ਉਸ ਤੋਂ ਬਾਅਦ ਕਿਸਾਨ ਫਾਰਕ ਹੈ ਉਸ ਤੋਂ ਬਾਅਦ ਸਾਡੀ ਪ੍ਰੋਕਿਊਰਮੈਂਟ ਏਜੰਸੀ ਤੇ ਆੜਤੀਆਂ ਦੀ ਜ਼ਿੰਮੇਵਾਰੀ ਹੈ ਤੋਂ ਜਿੱਥੇ ਤੱਕ ਖਰੀਦ ਹੈ ਮੈਂ ਤੁਹਾਨੂੰ ਦੱਸਿਆ 99% ਅਸੀਂ ਖਰੀਦ ਕਰ ਰਹੇ ਹਾਂ ਪਰ ਚੁੱਕੀਆਂ ਜਿਹੜਾ ਮਾਲ ਆ ਰਿਹਾ ਸੇਮ ਡੇ ਕੋਸ਼ਿਸ਼ ਹੈ ਖਰੀਦ ਹੋ ਜਾਏ ਜਿਹੜੀ ਪੇਮੈਂਟ ਹੈ ਉਹ 100% ਦੇ ਬਜਾਏ ਸਾਡੀ 115% ਚੱਲ ਰਹੀ ਹੈ ਲਿਫਟਿੰਗ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਲਿਫਟਿੰਗ ਦੀ ਪਿਛਲੇ ਸਾਲਾਂ ਦੀ ਪੀਕ ਸਾਢੇ 4 ਲੱਖ ਐਮਟੀਸੀ ਅਸੀਂ ਸਾਰੇ ਰਿਸੋਰਸਸ ਲਗਾ ਕੇ ਹਾਲਾਂਕਿ ਲੇਬਰ ਬਿਹਾਰ ਵਗੈਰਾ ਤੋਂ ਇਸ ਵੇਲੇ ਘਟੇ ਹੈ ਸਾਢੇ 5 ਲੱਖ ਕੱਲ ਲਿਫਟਿੰਗ ਅਚੀਵ ਕਰ ਲਈ ਹੈ ਸਾਡਾ ਟਾਰਗੇਟ ਹੈ ਅੱਜ ਕੱਲ ਚ ਉਹਨੂੰ ਸਾਢੇ 6 ਲੱਖ ਲੈ ਜਾਵਾਂਗੇ ਤੋਂ ਸਾਰੇ ਆਪਰੇਸ਼ਨਸ ਬਹੁਤ ਸੁਮੂਦਲੀ ਚੱਲ ਰਹੇ ਨੇ ਹਰ ਡੇਲੀ ਜਾਂ ਹਰ ਦੂਸਰੇ ਦਿਨ ਮੈਂ ਡਿਸੀਜਨਲ ਮਾਨੀਟਰ ਕਰ ਰਹੇ ਹਾਂ डीसीज ਆਪਣਾ ਸਾਰੀਆਂ ਏਜੰਸੀਆਂ ਨਾਲ ਮਾਨੀਟਰ ਕਰ ਰਹੇ ਨੇ ਮੰਡੀ ਵੰਡੀ ਦਾ ਦੌਰਾ ਕਰ ਰਹੇ ਨੇ ਸਾਰੇ ਅਫਸਰ ਤੋਂ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ ਰਫਲੀ 4 ਲੱਖ ਕਿਸਾਨਾਂ ਦੇ ਖਾਤੇ ਦੇ ਵਿੱਚ ਅਜ ਤੱਕ ਪੇਮੈਂਟ ਵੀ ਜਾ ਚੁੱਕੀ ਹੈ